ਜੈ ਸ਼੍ਰੀ ਮਨ ਨਾਰਾਇਣ ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ ਉਹ ਰਾਮਾਨੁਜ ਦਾਸ ਸ਼੍ਰੀਮਾਨ ਗੱਟੂ ਵੇਣੂ ਗੋਪਾਲ ਸਵਾਮੀ ਜੀ ਦੀ ਹੈ ਅਧਿਆਏ 1 ਅਰਜੁਨ ਵਿਸ਼ਾਦ ਯੋਗ ਸ਼ਲੋਕ ਦੂਜਾ ਦ੍ਰਿਸ਼ਟਵਾਤ ਪਾਂਡਵਾਨੀਕੰ ਵਿਯੋਧੰ ਦੁਰਯੋਧਨਸ ਤਦਾ ਆਚਾਰੀਯੰ ਉਪਸੰਗਮਯਾ ਰਾਜਾ ਵਚਨਮabravit ਵੋਮ ਸੰਜੇਤਰ ਤ੍ਰਾਸ਼ਟ ਨੂੰ ਕਹਿੰਦੇ ਹਨ हे ਤਿਤਰਾਸ਼ਟ ਕੁਰਖ ਖੇਤਰ ਦੇ ਯੁੱਧ ਭੂਮੀ ਵਿੱਚ ਪਾਂਡਵਾ ਦੀ ਸੇਨਾ ਸੁੰਦਰ ਅਤੇ ਰਣਨੀਤਿਕ ਵਿਧੀ ਨਾਲ ਖੜੀ ਹੈ ਇਹ ਦੇਖ ਕੇ ਦਰਯੋਦਨ ਰਾਜਾ ਹੋਣ ਦੀ অহੰਕਾਰ ਭਾਵਨਾ ਨਾਲ ਦਰੁਣਾਚਾਰ્ય ਦੇ ਕੋਲ ਜਾਂਦਾ ਹੈ ਅਤੇ ਇਹ ਵਚਨ ਕਹਿੰਦਾ ਹੈ ਇਸ ਸ਼ਲੋਕ ਰਾਹੀਂ ਜੋ ਸਾਨੂੰ ਸੰਦੇਸ਼ ਅਤੇ ਸਿੱਖਿਆ ਲੈਣੀ ਹੈ ਉਹ ਇਹ ਹੈ ਕਿ ਜਦੋਂ ਅਸੀਂ ਆਪਣੇ ਵੱਡਿਆਂ ਅਤੇ ਅਚਾਰਿਆਂ ਦੇ ਸਾਹਮਣੇ ਹੋਈਏ ਤਾਂ ਆਪਣਾ ਅਹੰਕਾਰ ਅਤੇ ਮਰਿਆਦਾ ਪਾਸੇ ਰੱਖਣੀ ਚਾਹੀਦੀ ਹੈ ਅਤੇ ਨਿਮਰਤਾ ਨਾਲ ਨਮਰ ਭਾਵ ਨਾਲ ਬੋਲਣਾ ਚਾਹੀਦਾ ਹੈ। ਦ੍ਰਿਸ਼ਟਵਾਤ ਪਾਂਡਵਾਨੀਕਮ ਵਿਯੁਧਮ ਦੁਰਯੋਧਨਸ ਤਦਾ ਆਚਾਰੀਯਮ ਉਪਸੰਗਮਿਆ ਰਾਜਾ वचनमब्रवीत ਓਮ ਸ਼੍ਰੀਮਦ ਭਗਵਤ ਗੀਤਾ ਦਾ ਸਾਰ ਸ਼੍ਰੀਕ੍ਰਿਸ਼ਨ ਪਰਮਾਤਮਾ ਨੇ 18ਵੇਂ ਅਧਿਆਏ ਦੇ ਸ਼ਲੋਕ 65 ਤੋਂ 70 ਵਿੱਚ ਅਠ ਕਰਮਾ ਰੂਪ ਵਿੱਚ ਬਖਸ਼ਿਆ ਹੈ ਸ਼੍ਰੀਕ੍ਰਿਸ਼ਨ ਪਰਮਾਤਮਾ ਕਹਿੰਦੇ ਹਨ ਜੋ ਭਗਤ ਇਹ ਅੱਠ ਕਰਮ ਕਰਦੇ ਹਨ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ ਸ਼੍ਰੀ ਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ ਗੀਤਾ ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ ਕਿਰਸ਼ਿਏ ਵਚਨਮ ਤਵ ਜਿਸ ਦਾ ਅਰਥ ਹੈ ਕ੍ਰਿਸ਼ਨਾ ਮੈਂ ਤੁਹਾਡੀ ਆਗਿਆ ਅਨਸਾਰ ਹੀ ਕਰਾਂਗਾ ਇਸੀ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਨ ਕਰਾਂਗੇ ਕਿਸੇ ਵੀ ਤਰ੍ਹਾਂ ਦੀ ਪੂਜਾ ਤਪ ਜਾਂ ਜਗਤ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ ਜੈ ਸ਼੍ਰੀ ਮਨ ਨਾਰਾਇਣ ਅੱਠ ਵਚਨ ਇਸ ਪ੍ਰਕਾਰ ਹਨ ਪਹਿਲਾ ਵਚਨ हे श्रीमन नारायण ਜਿਵੇਂ ਤੁਸੀਂ ਆਗਿਆ ਕੀਤੀ ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ ਦੂਜਾ ਵਚਨ हे श्रीमन नारायण ਜਿਵੇਂ ਤੁਸੀਂ ਕਿਹਾ ਹੈ ਮੈਂ ਸਦਾ ਤੁਹਾਡਾ ਭਗਤ ਰਹਾਂਗਾ ਤੀਜਾ ਵਚਨ हे श्रीमन नारायण ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਤਾ ਲਈ ਕਰਾਂਗਾ ਚੌਥਾ ਵਚਨ हे श्रीमन नारायण ਜਿਵੇਂ ਤੁਸੀਂ ਆਖਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ ਪੰਜਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ ਮਾਮ ਏਕਮ ਸ਼ਰਣੰ ਵ੍ਰਜ ਅਧਿਆਇ 18 ਮਾ ਸ਼ਲੋਕ 66 ਮਾ ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਣ ਆ हे श्रीमन नारायण मैं सिर्फ ਤੁਹਾਡੀ ਹੀ ਸ਼ਰਨ ਆਇਆ ਹਾਂ 6ਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਸ਼ਬਦ ਮਾ ਸੁਚਾ ਅਧਿਆਇ 18ਵਾਂ ਸ਼ਲੋਕ 66ਵਾਂ ਯਾਦ ਹਨ ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਅਸਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ ਮੈਂ ਹੁਣ ਦੁੱਖ ਨਹੀਂ ਕਰਾਂਗਾ ਸਤਵਾਂ ਵਚਨ हे श्रीमन नारायण तुसी ਸਾਡੇ ਹਿੱਤ ਲਈ ਸ਼੍ਰੀਮਦ ਭਗਵਦ ਗੀਤਾ ਬਖਸ਼ ਕੇ ਕਿਰਪਾ ਕੀਤੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਘਟੋ ਘਟ ਇੱਕ ਸ਼ਲੋਕ ਪੜਾਂਗਾ ਜਾਂ ਸੁਣਾਂਗਾ ਅਠਵਾਂ ਵਚਨ हे hey श्रीमन नारायण तुसी गीता सारी मनुख्ता ਲਈ बख्शी है मैं वचन दंदा हां कि मैं ਤੁਹਾਡੇ ਗੀਤਾ ਦੇ ਦਿਵਯ ਵਚਨਾ ਉਹਨਾਂ ਭਗਤਾਂ ਤੱਕ ਪਹੁੰਚਾਉਂਗਾ ਜੋ ਇਸ ਤੋਂ ਅੰਜਾਨ ਹਨ ਅਸੀਂ ਹੁਣ ਇਹ 8 ਵਚਨ ਪ੍ਰਮਾਤਮਾ ਨੂੰ ਦੇ ਦਿੱਤੇ ਹਨ श्रीमन नारायण ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨਸਾਰ ਚੱਲਾਂਗੇ ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ हे श्रीमन नारायण ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ श्रीमन नारायण ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ हे श्रीमन नारायण మహిళ ఆజ్ఞానుసారీ క్రీకృష్ణ అర్పణం అస్సు జయ శ్రీమారాయణ దృష్ట్వానిూఢం దుర్యోధనస్త ఆచార్యం गम्या राजा वचनमब्रवीत् ॐ दृष्ट्वा तु पाण्डवानीकं व्यूढं दुर्योधनस्तदा आचार्यमुपसंगम्य राजा वचनमब्रवीत् श्रीमन्नारायणा करिष्ये वचनं तव सर्वं श्रीकृष्णार्पणमस्तु जय श्रीमन्नारायण